ਅ, ਚੁਣਿਆ ਗਿਆ ਵਾ, ਕੀ ਕਹਿਣਾ ਚਾਹੁੰਦੇ, ਕੀ ਹੈ?
ਮੈਂ ਆਪਣੇ ਛੋਟੇ ਭਾਈ ਨੂੰ, ਜੈਪੀ ਨੂੰ ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਬਾਦ ਦਿੰਦਾ ਵਾਂ ਕਿ ਸਾਰੇ ਦੇ ਸਾਰੇ ਬਹਾਦਰ ਕੇ ਰੋਡ ਤੇ ਐਸੋਸੀਏਸ਼ਨ ਜਿਹੜੀ ਆ ਪਹਿਲਾਂ ਵੀ ਚੱਲਦੀ ਸੀ ਔਰ ਸਾਰਾ ਆੜ੍ਹਤੀ ਭਾਈਚਾਰਾ ਵਾ ਜਿਹੜਾ ਵਾ ਉਹ ਸੀ, ਸਾਰੀ ਲੇਬਰ ਸਰਬਸੰਮਤੀ ਦੇ ਨਾਲ ਔਰ ਸਾਰਿਆਂ ਨੇ ਰਲ ਕੇ ਜਿਹੜਾ ਵਾ ਉਹ ਜੈਪੀ ਜੀ ਨੂੰ ਇਸ ਐਸੋਸੀਏਸ਼ਨ ਦਾ ਪ੍ਰਧਾਨ ਜਿਹੜਾ ਬਣਾਇਆ ਗਿਆ।
ਜੀ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਜੂ ਮਲਕ ਸਾਹਿਬ ਇਸ ਐਸੋਸੀਏਸ਼ਨ ਦੇ ਚੇਅਰਮੈਨ ਹੋਣਗੇ ਔਰ ਵਾਈਸ ਚੇਅਰਮੈਨ ਜਿਹੜਾ ਵਾ ਉਹ ਕਿਰਪਾਲ ਸਿੰਘ ਪਾਲਾ ਸਾਹਿਬ ਔਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵਿਨਾਸ਼ ਭਾਟੀਆ ਜੀ ਆਸ਼ੂ ਔਰ ਇਸ਼ੂ ਜੀ vice president ਔਰ ਸੈਕਟਰੀ ਸਾਹਿਬ Ravneet Singh ji ਔਰ ਸਾਰੀ ਦੀ ਸਾਰੀ ਟੀਮ ਜਿਹੜੀ ਆ ਸਰਪ੍ਰਸਤ ਰੈਕੀ ਜੀ, ਉਹਨਾਂ ਨੂੰ ਰੈਕੀ ਨੂੰ ਬਣਾਇਆ ਜਾ ਰਿਹਾ ਵਾ।
Vice president issue. Vice Ravneet Singh. Recce ਭਾਈ। ਸਰਪ੍ਰਸਤ। ਰੈਕੀ ਭਾਈ।
ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਵਾਂ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜੋ ਮੈਨੂੰ ਸਾਰੀ ਰਿਪੋਰਟ ਆਈ ਆ ਕਿ ਬਹੁਤ ਸਾਰੀਆਂ ਮੁਸ਼ਕਲਾਵਾਂ ਵਾ ਔਰ ਬਹੁਤ ਜਲਦ ਅਸੀਂ ਇੱਕ ਇਹਨਾਂ ਦੀ ਸਾਰੀ ਦੀ ਸਾਰੀ ਜਿਹੜੀ ਟੀਮ ਉਹਨੂੰ ਲੈ ਕੇ ਮਤਲਬ ਮਾਨਯੋਗ ਸੀਐਮ ਸਾਹਿਬ ਨਾਲ ਇਸ ਸੰਬੰਧੀ ਅਸੀਂ ਮੀਟਿੰਗ ਕਰਾਂਗੇ, ਕਿਉਂਕਿ ਰਿਟਨ ਦੇ ਅੰਦਰ ਇਹਨਾਂ ਨੇ ਆਪਣਾ ਇੱਕ ਮੰਗ ਪੱਤਰ ਜਿਹੜਾ ਵਾ ਉਹ ਬਣਾਇਆ ਵਾ। ਔਰ ਮੈਂ ਉਮੀਦ ਕਰਦਾ ਕਿ ਮਾਨਯੋਗ ਸੀਐਮ ਸਾਹਿਬ ਅ, ਲੋਕਾਂ ਲਈ ਬਣਾਏ ਨੇ, ਲੋਕਾਂ ਲਈ ਬਣੇ ਆ ਔਰ ਉਹਨਾਂ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਵਾ ਉਹ ਵੀ ਪੰਜਾਬ ਦੇ ਲੋਕ ਉਸ ਨੂੰ ਸਹਾਰ ਰਹੇ ਨੇ। ਅ, ਮੈਂ ਇਹਨਾਂ ਨੂੰ ਵੀ ਇਹੀ ਵਿਸ਼ਵਾਸ ਦਿਵਾਇਆ ਵਾ ਕਿ ਬਹੁਤ ਜਲਦ ਮਾਨਯੋਗ ਸੀਐਮ ਸਾਹਿਬ ਦੇ ਨਾਲ ਇਹਨਾਂ ਦੀ ਇੱਕ ਮੀਟਿੰਗ ਕਰਵਾ ਕੇ ਜਿੰਨੀਆਂ ਵੀ ਇੱਥੇ ਦੀਆਂ ਮੁਸ਼ਕਲਾਵਾਂ ਉਹਨਾਂ ਦਾ ਹੱਲ ਜਿਹੜਾ ਵਾ ਜਲਦ ਤੋਂ ਜਲਦ ਜਿਹੜਾ ਕੀਤਾ ਜਾਊ।
ਕਿਸ ਤਰ੍ਹਾਂ ਦੀ ਮੁਸ਼ਕਲਾਂ ਹੈਗੀਆਂ ਜੀ, ਮਤਲਬ ਮੰਗ?
ਬਹੁਤ ਸਾਰੀਆਂ ਇਹਨਾਂ ਨੇ ਰਿਟਨ ਜਿਹੜਾ ਰਿਟਨ 'ਚ ਲਿਖ ਲਏ ਆ ਔਰ ਉਹ ਮੰਗ ਪੱਤਰ ਜਿਹੜਾ ਵਾ ਅ, ਬਹੁਤ ਜਲਦ ਮਾਨਯੋਗ ਸੀਐਮ ਸਾਹਿਬ ਦੇ ਕੋਲ ਇਸ ਇਹਨਾਂ ਦੀ ਪੂਰੀ ਦੀ ਪੂਰੀ ਜਿਹੜੀ ਕੈਬਨਿਟ ਬਣਾਈ ਆ ਗਿਆਰਾਂ ਮੈਂਬਰੀ, ਉਹਨਾਂ ਨਾਲ ਲਿਜਾ ਕੇ ਔਰ ਜਿੱਦਾਂ ਦੀਆਂ ਵੀ ਸਮੱਸਿਆਵਾਂ ਇਹਨਾਂ ਨੇ ਮੈਨੂੰ ਦੱਸੀਆਂ ਵਾ, ਉਹ ਸਾਰੀਆਂ ਦੇ ਸਾਰਿਆਂ ਦਾ ਹੱਲ ਜਿਹੜਾ ਵਾ ਬੜਾ ਜਲਦ ਕਰ ਦਿੱਤਾ ਜਾਊਗਾ।
ਜਿਹੜੀ ਆੜ੍ਹਤੀਆਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਆਉਣ ਵਾਲੇ ਸਮੇਂ 'ਚ ਜਾਓਗੇ ਜਦੋਂ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ, ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ?
ਬਿਲਕੁਲ ਨਹੀਂ ਆਉਣ ਦਿੱਤੀਆਂ ਜਾਣਗੀਆਂ, ਕਿਉਂਕਿ ਮੈਂ ਸਾਰੀ ਡਿਟੇਲ 'ਚ ਸਾਰੀ ਜਾਣਕਾਰੀ ਜਿਹੜੀ ਇਹਨਾਂ ਕੋਲ ਲੈ ਵੀ ਲਈ ਆ ਔਰ ਬਹੁਤ ਜ਼ਿਆਦਾ ਨਹੀਂ ਆ ਕੋਈ ਹੱਲ ਹੋਣ ਵਾਲੀਆਂ ਹੀ ਆ, ਲੇਕਿਨ ਕਿਉਂਕਿ ਔਨ the record ਜਿਹੜੀ ਆ ਜਦੋਂ ਬੈਠ ਕੇ ਟੇਬਲ ਤੇ ਸੀਐਮ ਸਾਹਿਬ ਨਾਲ ਗੱਲ ਕਰਾਂਗੇ, ਉੱਥੇ ਹੀ ਮਤਲਬ ਸੈਕਟਰੀ ਨੂੰ ਬੁਲਾ ਲਾਂਗੇ। ਔਰ
ਪਰਚੀ ਨੂੰ ਲੈ ਕੇ ਬੜਾ ਵੱਡਾ ਮਸ- ਅ, ਮਸਲਾ ਰਹਿੰਦਾ ਇੱਥੇ, ਪਾਰਕਿੰਗ ਨੂੰ ਲੈ ਕੇ ਕਹਿੰਦੇ ਕਾਫੀ ਵਸੂਲ ਹਫਤਾ ਵਸੂਲੀ ਵੀ
ਪਾਰਕਿੰਗ ਦੀ ਪਰਚੀ ਨੂੰ ਲੈ ਕੇ ਕਿ ਬੜਾ ਮੁਸ਼ਕਿਲ ਹੈ।
ਬਿਲਕੁਲ ਕੋਈ ਵੀ ਨਹੀਂ ਹੋਊਗੀ, ਗਲਤ ਕੰਮ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਇਹ ਜਿਹੜੀ ਟੀਮ ਆ ਇਹ ਬਣੀ ਹੀ ਧੱਕੇ ਦੇ ਖਿਲਾਫ ਆ।
ਹੂੰ
ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਪ੍ਰਣ ਇਹੀ ਲਿਆ ਵਾ ਕਿ ਚਾਹੇ ਲੇਬਰ ਆ, ਚਾਹੇ ਸਾਡੇ ਆੜ੍ਹਤੀ ਭਾਈਚਾਰਾ ਵਾ, ਕਿਸੇ ਤਰ੍ਹਾਂ ਦਾ ਵੀ ਉਹਨਾਂ ਨੂੰ ਮੁਸ਼ਕਲ ਜਿਹੜੀ ਆ ਹੱਲ ਜਿਹੜੀ ਪਹਿਲ ਦੇ ਆਧਾਰ ਤੇ ਕਰਾਂਗੇ ਔਰ ਹ- ਕਿਸੇ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹਨਾਂ ਨੂੰ ਨਹੀਂ ਹੋਣ ਦਿੱਤਾ ਜਾਊਗਾ। ਔਰ ਨਾਲ ਦੀ ਨਾਲ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੁੰਡਾਗਰਦੀ ਆ ਉਹ ਵੀ ਬਰਦਾਸ਼ਤ ਜਿਹੜੀ ਆ ਉਹ ਨਹੀਂ ਕੀਤੀ ਜਾਊਗੀ।
ਹੂੰ ਆੜ੍ਹਤੀਆਂ ਨੂੰ ਕਾਫੀ ਝੋਨੇ ਵਿੱਚ ਲਾਉਣ ਨੂੰ ਦਿੱਕਤ ਵੀ ਆਉਂਦੀ ਸੀਗੀ ਲਿਫਟਿੰਗ ਵਿੱਚ।
ਉਹ ਦੂਜੇ ਦਾਣਾ ਮੰਡੀ ਦਾ ਹੈ, ਇਹ ਸਬਜ਼ੀ ਮੰਡੀ ਦਾ।
ਉਹ ਮਤਲਬ ਇਹਨਾਂ ਦੇ ਫਰੂਟ ਵਾਲੀ ਇਸ ਉਹ ਦਾਣਾ ਮੰਡੀ ਨਾਲ ਸੰਬੰਧਿਤ
ਫਰੂਟ ਮੰਡੀ ਫਰੂਟ ਮੰਡੀ ਹੋਰ ਕੀ ਸੁਧਾਰ ਲਿਆਂਦੇ ਜਾਣਗੇ ਜੀ?
ਸਬਜ਼ੀ ਮੰਡੀ।
ਸਾਰੇ ਸੁਧਾਰ ਲੈਣਗੇ। ਸਭ ਤੋਂ ਵੱਡਾ ਤਾਂ ਮੈਂ ਜੋ ਇੱਥੇ ਵਿ- ਵਿਸ਼ੇਸ਼ ਤੌਰ ਤੇ ਕੀਤਾ ਸਫਾਈ ਅਭਿਆਨ ਆ, ਬਹੁਤ ਮਾੜੀ ਹਾਲਤ ਆ, ਉਹਦਾ ਪਹਿਲ ਦੇ ਆਧਾਰ ਤੇ।
ਸਾਫ
ਦੂਸਰਾ, ਕੋਈ ਓਵਰ ਚਾਰਜਿੰਗ ਜਿਹੜੀ ਉਹ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ ਔਰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਕਿਸੇ ਤਰ੍ਹਾਂ ਦੀ ਇੱਥੇ ਜਿਹੜੀ ਕੋਈ ਗੁੰਡਾਗਰਦੀ ਬਾਹਰੋਂ ਆ ਕੇ ਕੋਈ ਕਰੇ। ਜੋ ਵੀ ਗੱਲ ਵਾ, ਉਹ ਸਾਰੀ ਦੀ ਸਾਰੀ ਪਹਿਲਾਂ ਐਸੋਸੀਏਸ਼ਨ 'ਚ ਹੋਊਗੀ, ਫਿਰ ਆੜ੍ਹਤੀ ਭਾਈਚਾਰੇ ਨਾਲ ਬੈਠ ਕੇ ਹੋਊਗੀ, ਫਿਰ ਲੇਬਰ ਨਾਲ ਹੋਊਗੀ। ਜੋ ਸਰਬਸੰਮਤੀ ਹੋਊਗੀ, ਉਹ ਮਾਨਤਾ ਜਿਹੜੀ ਆ ਉਸ ਗੱਲ ਨੂੰ ਦਿੱਤੀ ਜਾਊਗੀ।
ਹਾਂਜੀ, ਆਓ ਜੀ। ਹਾਂਜੀ, ਰੋਲ ਹਾਂਜੀ, ਰੋਲ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਨਜੋਤ ਸਿੰਘ ਜੈਪੀ ਹੈ ਜੀ।
ਅੱਜ ਪ੍ਰਧਾਨ ਤੁਹਾਨੂੰ ਬਣਾਇਆ ਗਿਆ ਵਾ ਤੇ ਕੀ ਕਹਿਣਾ ਚਾਹੋਗੇ?
ਜੀ। ਮੈਂ ਪਹਿਲਾਂ ਤਾਂ ਆੜ੍ਹਤੀ ਭਾਈਚਾਰਾ ਤੇ ਬੰਦੇ ਜਿਹੜੇ ਲੇਬਰ ਆਪਣਾ ਕੰਮ ਛੱਡ ਕੇ ਮੇਰੇ ਵਾਸਤੇ ਆਏ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੂੰਗਾ, ਜਿਹੜਾ ਦਾਨਵ ਸਾਹਿਬ ਦਾ ਵਿਸ਼ੇਸ਼ ਸਨਮਾਨ, ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਆਸ਼ੀਰਵਾਦ ਦੇਣ ਆਏ। ਤੇ ਦੂਜਾ ਮੈਂ ਇਹੀ ਕਹਿਣਾ ਚਾਹੂੰਗਾ ਵੀ ਮੈਂ ਸਾਡਾ ਪਰਿਵਾਰ ਪਹਿਲੇ ਤੋਂ ਸੇਵਾ ਕਰਦਾ ਆ ਰਿਹਾ, ਅਸੀਂ ਉਸ ਸੇਵਾ ਤੇ ਖਰੇ ਉਤਰਾਂਗੇ ਤੇ ਮੰਡੀ 'ਚ ਅਸੀਂ ਗਰੀਬਾਂ ਦੇ ਨਾਲ ਆ, ਗਰੀਬਾਂ ਨਾਲ ਪਹਿਲ ਗਰੀਬਾਂ ਨੂੰ ਹੈ, ਗਰੀਬਾਂ ਨਾਲ ਕੋਈ ਧੱਕਾ ਨਹੀਂ ਹੋਊਗਾ, ਚਾਹੇ ਉਹਦੇ ਲਈ ਸਾਨੂੰ ਜੋ ਮਰਜ਼ੀ ਕੁਝ ਕਰਨਾ ਪਵੇ।
ਜੈਪੀ ਸਰ, ਕਿਹੜੀ ਕਿਹੜੀਆਂ ਐਸੀਆਂ ਮੁਸ਼ਕਲਾਂ ਵਾ ਇੱਥੇ ਹੈਗੀਆਂ ਨੇ ਜੋ ਕਿ ਲੇਬਰ ਤੇ ਸਾਰਿਆਂ ਨੂੰ ਸਮੱਸਿਆ ਦਾ?
ਮੁਸ਼ਕਲਾਂ ਮੁਸ਼ਕਲਾਂ ਸਭ ਤੋਂ ਵੱਡੀ ਜਿਹੜੀ ਹੈ ਜੀ ਓਵਰ ਚਾਰਜਿੰਗ ਦੀ ਹੈ। ਉਹ ਠੇਕੇਦਾਰਾਂ ਨੂੰ ਸਾਫ਼ ਲਫ਼ਜ਼ਾਂ 'ਚ ਚੇਤਾਵਨੀ ਹੈ ਜੀ, ਸੌ ਰੁਪਏ ਪਰਚੀ ਹੈ, ਸੌ ਰੁਪਏ ਹੀ ਲੱਗੇ, ਨਜਾਇਜ਼ ਅਸੀਂ ਗਰੀਬ ਕਿਸੇ ਨਾਲ ਧੱਕਾ ਹੋਣ ਨਹੀਂ ਦੇਣਾ ਤੇ ਜੋ ਸਰਕਾਰੀ ਰੇਟ ਹੈ ਸੌ ਰੁਪਏ ਉਹੀ ਲਿਆ ਜਾਵੇ।
ਕੀ ਨਾਮ ਹੈ ਸਰ ਤੁਹਾਡਾ?
ਮੈਂ- ਮੈਂ ਵਾਈਸ ਚੇਅਰਮੈਨ ਕਿਰਪਾਲ ਸਿੰਘ ਪਾਲਾ। ਮਾਨਯੋਗ ਦਾਨਵ ਸਾਹਿਬ, ਕਨੋਜ ਜੀ, ਰਚਿਨ ਜੀ, ਮੇਰੇ ਮੇਰੇ ਪੂਜਨੀਯ ਰਾਜੂ ਮਲਕ ਜੀ, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਮੰਡੀ ਦੀ ਸੇਵਾ ਕੀਤੀ ਆ, ਉਹਨਾਂ ਸਾਰਿਆਂ ਦੀ ਸਾਡੀ ਸਹਿਮਤੀ ਦੇ ਨਾਲ ਅਸੀਂ ਜੈਪੀ ਜੀ ਨੂੰ ਪ੍ਰਧਾਨ ਬਣਾਇਆ। ਇਹਨਾਂ ਤੋਂ ਪਹਿਲਾਂ ਇਹਨਾਂ ਦਾ ਭਰਾ ਗੁਰਕਮਲ ਇਲੂ ਪ੍ਰਧਾਨ ਸੀ। ਉਹ ਕਿਸੇ ਵਜ੍ਹਾ 'ਚ ਐਕਸੀਡੈਂਟ ਕਰਕੇ ਉਹ ਸੀ ਥੋੜ੍ਹੀ ਸੱਟ ਦੀ ਪ੍ਰੋਬਲਮ ਸੀ, ਪ੍ਰੋਬਲਮ ਉਹ ਕਰ ਨਹੀਂ ਸਕਦੇ ਸੀ। ਉਹ ਜਿਹੜੀ ਸੇਵਾ ਉਹਨਾਂ ਨੇ ਆਪਣੇ ਛੋਟੇ ਭਾਈ ਜੈਪੀ ਨੂੰ ਦਿੱਤੀ ਆ ਤੇ ਇਹ ਤਿੰਨ ਪੀੜ੍ਹੀਆਂ ਤੋਂ ਇਹ ਸੇਵਾ ਕਰਦੇ ਆਏ ਆ ਮੰਡੀ ਦੀ। ਪਹਿਲਾਂ ਮੇਰੇ ਗੁਰਜੀਤ ਸਿੰਘ ਰੈਕੀ ਜੀ, ਮੇਰੇ ਵੱਡੇ ਭਰਾ, ਉਹਨਾਂ ਨੇ ਸੇਵਾ ਕੀਤੀ, ਫਿਰ ਗੁਰਕਮਲ ਨੇ ਕੀਤੀ, ਹੁਣ ਜੈਪੀ ਜੀ ਨੂੰ ਭਾਰ ਸੌਂਪਿਆ। ਸਾਨ- ਸਾਰੀ ਸਾਨੂੰ ਇੱਥੇ ਬਹੁਤ ਉਮੀਦ ਆ, ਜੰਗ ਆ, ਕਿਉਂਕਿ ਇਹ ਖੂਨ ਕੈਂਪ ਦੇ ਕੈਂਪ ਲਾਉਂਦਾ ਰਹਿੰਦਾ, ਖੂਨ ਦੇ ਕੈਂਪ ਲਾ ਰਿਹਾ, ਕਿਸੇ ਵਿਆਹ ਦੇ ਕੁੜੀ ਸੇਵਾਦਾਰ ਆ, ਸੋਸ਼ਲ ਵਰਕਰ ਕਰਦਾ ਇਹ ਤੇ ਕਈ ਗਰੀਬਾਂ ਕੁੜੀਆਂ ਦਾ ਵਿਆਹ 'ਚ ਵੀ ਯੋਗਦਾਨ ਪਾਉਂਦਾ। ਇਸ ਕਰਕੇ ਅਸੀਂ ਇਹਨੂੰ ਪਹਿਲ ਦੇ ਆਧਾਰ ਤੇ ਇਹਨੂੰ ਪ੍ਰਧਾਨ ਬਣਾਇਆ ਵੀ ਇਹ ਇਹ- ਇੱਥੇ ਸਾਨੂੰ ਬਹੁਤ ਉਮੀਦ ਆ ਕਿ ਇਹ ਸਾਡੇ ਜਿਹੜੇ ਮੁਸ਼ਕਲਾਂ ਹੱਲ ਕਰੂਗਾ।
ਕਾਫੀਆਂ ਜਿਹੜੀਆਂ ਸਮੱਸਿਆਵਾਂ ਹੱਲ ਹੋ?
ਉਹ ਹਾਂਜੀ, ਹੱਲ ਹੋਣਗੀਆਂ ਸਾਰੀਆਂ। ਅਸੀਂ ਦਾਨਵ ਸਾਹਿਬ ਨੂੰ ਦੱਸਤੀਆਂ, ਉਹ ਦਾਨਵ ਸਾਹਿਬ ਸਾਡੇ ਨਾਲ ਭਰੋਸਾ ਦਿੱਤਾ ਉਹਨਾਂ ਨੇ ਸਾਨੂੰ ਵੀ ਇਹ ਸਾਰੀਆਂ ਅਸੀਂ ਹੱਲ ਕਰਾਂਗੇ।
ਹਾਂਜੀ ਰੋਬਿਨ ਜੀ, ਅੱਜ ਜੈਪੀ ਨੂੰ ਪ੍ਰਧਾਨ ਬਣਾਇਆ ਗਿਆ ਵਾ, ਉਹਨਾਂ ਦੇ ਬ੍ਰਦਰ ਨੇ ਬੜੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਅਹ ਕਿਸ ਤਰ੍ਹਾਂ ਦੇਖਦੇ ਹੋ, ਮੰਡੀ ਵਿੱਚ ਕਾਫੀ ਸਮੱਸਿਆਵਾਂ ਜਿਹੜੀਆਂ ਦਿਸਦੀਆਂ ਚੇਅਰਮੈਨ ਵੱਲੋਂ ਵੀ, ਸੈਕਟਰੀ ਵੱਲੋਂ, ਪ੍ਰਧਾਨ ਵੱਲੋਂ ਵੀ, ਕੀ ਲੱਗਦਾ ਹੈ ਕਿ ਅਹ ਹੱਲ ਹੋ ਪਾਉਣਗੇ?
ਹੱਲ ਅੱਜ ਅਸੀਂ ਮੰਡੀ ਇਸ ਗੱਲੋਂ ਹੀ ਇਕੱਠੇ ਹੋਏ ਹਾਂ, ਮਾਨਯੋਗ ਸ਼੍ਰੀ ਵਿਜੇ ਦਾਨਵ ਜੀ, ਕਨੋਜ ਦਾਨਵ ਜੀ ਔਰ ਮੰਡੀ ਦੇ ਚੇਅਰਮੈਨ ਰਾਜੂ ਮਲਕ ਜੀ ਔਰ ਸਮਸਤ ਸਮੂਹ ਭਾਈਚਾਰੇ ਵੱਲੋਂ ਉਹਨਾਂ ਦੀ ਸਹਿਮਤੀ ਨਾਲ, ਸਰਬ ਸਹਿਮਤੀ ਨਾਲ ਇਹ ਜਗਨ ਜੈਪੀ ਨੂੰ ਮੰਡੀ ਦਾ ਪ੍ਰਧਾਨ ਐਲਾਨਿਆ ਗਿਆ।
ਔਰ ਜਿਹੜੀਆਂ ਮੰਡੀ ਦੀਆਂ ਕਾਫੀ ਸਮੱਸਿਆਵਾਂ ਨੇ, ਇਹ ਹੱਲ ਕਰਨਗੇ ਔਰ ਕਰਦੇ ਵੀ ਆਏ ਨੇ। ਇਹ ਪਰਿਵਾਰ ਪਿਛਲੀਆਂ ਤਿੰਨ ਪੀੜ੍ਹੀਆਂ ਤੋਂ ਮੰਡੀ ਦੀ ਸੇਵਾ ਕਰ ਰਿਹਾ। ਪਹਿਲਾਂ ਇਹਨਾਂ ਦਾਦਾ ਜੀ ਸਰਦਾਰ ਹਰਚਰਨ ਸਿੰਘ ਜੀ, ਫਿਰ ਗੁਰਬਖਸ਼ੀ ਸਿੰਘ ਰੇਕੀ ਜੀ, ਫਿਰ ਗੁਰਕਮਲ ਸਿੰਘ ਈਲੂ ਜੀ। ਹੁਣ ਉਹਨਾਂ ਦੀ ਸਿਹਤ ਠੀਕ ਨਾ ਹੋਣ ਕਰਕੇ ਇਹ ਜ਼ਿੰਮੇਵਾਰੀ ਜਗਨ ਜੈਪੀ ਨੂੰ ਸੌਂਪੀ ਹੈ ਔਰ ਸਾਨੂੰ ਉਮੀਦ ਔਰ ਪੂਰਾ ਵਿਸ਼ਵਾਸ ਹੈ ਕਿ ਇਸ ਜ਼ਿੰਮੇਵਾਰੀ ਨੂੰ ਇਹ ਪੂਰੀ ਤਰ੍ਹਾਂ ਨਿਭਾਉਣਗੇ। ਔਰ ਜਿਹੜੀ ਤੁਸੀਂ ਮਸਲਿਆਂ ਦੀ ਗੱਲ ਕਰ ਰਹੇ ਹੋ, ਜਿਸ ਤਰ੍ਹਾਂ ਕਿ ਓਵਰਚਾਰਜਿੰਗ ਦਾ, ਲਾਈਟਾਂ ਦਾ, ਕੂੜੇ ਦਾ, ਸਫਾਈ ਦਾ, ਜਿਹੜੀ ਵੀ ਮਸਲੇ ਆਉਣਗੇ ਮੰਡੀ ਦੇ, ਇਹ ਪਹਿਲ ਦੇ ਆਧਾਰ ਤੇ ਜਗਨ ਜੈਪੀ ਵੀਰਾ ਹੱਲ ਕਰਾਊਗਾ ਉਹਨਾਂ ਨੂੰ।
bjp ਦੇ ਆਗੂ ਤੁਸੀਂ, ਆਉਣ ਵਾਲੇ ਸਮੇਂ ਦੇ ਵਿੱਚ ਜੇਕਰ bjp ਆਉਂਦੀ ਹੈ ਤੇ ਮੰਡੀ ਅ, ਭਾਈਚਾਰੇ ਵਾਸਤੇ ਕੀ ਕਰੋਗੇ?
ਜੋ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਹੋਣਗੇ, ਜਿਸ ਤਰ੍ਹਾਂ ਕਿ ਇਹ ਕਹਿੰਦੇ ਨੇ ਗਰੀਬਾਂ ਦੀ ਮਦਦ, ਜੋ ਇਹਨਾਂ ਨਾਲ ਧੱਕਾ ਹੋ ਰਿਹਾ, ਕਿਸੇ ਵੀ ਤਰ੍ਹਾਂ ਦਾ ਨਹੀਂ ਹੋਣ ਦਿੱਤਾ ਜਾਏਗਾ ਔਰ ਮੰਡੀ ਨੂੰ ਗੱਲਾਂ ਤੇ ਨਹੀਂ, ਵਾਕਈ ਸਮਾਰਟ ਮੰਡੀ ਬਣਾਇਆ ਜਾਏਗਾ।
ਚਲੋ ਓਵਰ ਚਲੋ ਓਵਰ ਚਾਰਜਿੰਗ ਦਾ ਚਲੋ ਗੱਲ ਸਭ ਤੋਂ ਵੱਡੀ ਮੁੱਦਾ ਵਾ, ਰਾਜਨੀਤਿਕ ਵੀ ਅੰਦਰ ਹੁੰਦੀ ਹੈ, ਕਾਫੀ ਅ, ਹਫਤੇ ਵਸੂਲੇ ਜਾਂਦੇ ਅੰਦਰ, ਹਫਤੇ ਨਾਲ ਕਿਸ ਤਰ੍ਹਾਂ ਇਹਨਾਂ ਕਰੋਗੇ ਸਹਿਯੋਗ?
ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ। ਇਸੇ ਕਰਕੇ ਹੀ ਜਗਨ ਜੈਪੀ ਨੂੰ ਹੁਣ ਪ੍ਰਧਾਨ ਥਾਪਿਆ। ਈਲੂ ਵੀਰੇ ਨੇ ਵੀ ਪੂਰੀ ਕੋਸ਼ਿਸ਼ ਕੀਤੀ, ਪਿਛਲੀ ਵਾਰੀ ਕੋਈ ਦਿੱਕਤ ਰਹਿ ਗਈ ਜਿਹਦੇ ਕਰਕੇ ਵੀ ਠੇਕੇਦਾਰ ਜਾਂ ਹੋਰ ਵੀ ਧੱਕਾ ਕਰਦੇ ਰਹੇ, ਅਸੀਂ ਕਿਸੇ ਦਾ ਜ਼ਿਕਰ ਨਾ ਕਰਦੇ ਹੋਏ ਹੁਣ ਅਸੀਂ ਅੱਗੋਂ ਜੋ ਵੀ ਕਰਨਾ ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾ। ਜਿਸ ਤਰ੍ਹਾਂ ਇਹ ਕਹਿੰਦੇ ਨੇ ਪਰਚੀ ਸੌ ਦੀ ਹੈ, ਸੌ ਦੇ ਸੌ ਹੀ ਲੱਗਣਗੇ। ਜੈਪੀ ਵੀਰਾ ਇਹਦੇ ਤੇ ਡਟ ਕੇ ਮੰਡੀ ਦੇ ਸਾਰੇ ਭਰਾਵਾਂ ਦੇ ਯੂਨੀਅਨ ਦੇ ਨਾਲ ਖੜਾ।
ਮੇਰੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਦਾਨਵ ਸਾਹਿਬ ਦੇ ਆਸ਼ੀਰਵਾਦ ਨਾਲ ਆਪਣੀ ਕਮੇਟੀ ਗਠਿਤ ਹੋਈ ਹੈ ਤੇ ਆਪਾਂ ਇਹੀ ਚਾਹੁੰਦੇ ਹਾਂ ਕਿ ਸਾਰੇ ਆਪਾਂ ਐਸੋਸੀਏਸ਼ਨ ਆੜ੍ਹਤੀ ਭਰਾ ਮਿਲ ਕੇ ਜੋ ਵੀ ਮੰਡੀ ਦੀਆਂ ਸਮੱਸਿਆਵਾਂ ਹੈਗੀਆਂ, ਆਪਾਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਮੰਡੀ ਵਿੱਚ ਧੱਕਾ ਬਿਲਕੁਲ ਨਹੀਂ ਹੋਣ ਦਿੱਤਾ ਜਾਊਗਾ। ਜੋ ਵੀ ਬਾਥਰੂਮਾਂ ਦੀ ਸਮੱਸਿਆ ਹੈ, ਇੱਥੇ ਬਾਥਰੂਮ ਦੀ ਇੰਨੀ ਕੁ ਸਮੱਸਿਆ ਹੈ ਕਿ ਆੜ੍ਹਤੀ ਬਾਥਰੂਮ ਜਾ ਹੀ ਨਹੀਂ ਸਕਦਾ, ਇੰਨਾ ਬੁਰਾ ਹਾਲ ਆ। ਪਾਣੀ ਦੇ ਇੱਥੇ ਟੈਂਕੀਆਂ ਨਹੀਂ ਲੱਗੀਆਂ ਹੋਈਆਂ, ਵਿੱਚ ਕਾਈਆਂ ਜੰਮੀਆਂ ਹੋਈਆਂ, ਮਤਲਬ ਬਹੁਤ ਹੀ ਆੜ੍ਹਤੀਆਂ ਦੀ ਹਾਲਤ ਨਿਰਦਈ ਕੀਤੀ ਹੋਈ ਇਹਨਾਂ ਨੇ। ਕਿੰਨੀ ਵਾਰੀ ਲੈਟਰਾਂ ਦੇ ਚੁੱਕੇ ਆ, ਮੰਗ ਪੱਤਰ ਦੇ ਚੁੱਕੇ ਆ, ਪਰ ਕੋਈ ਹੱਲ ਨਹੀਂ ਹੁੰਦਾ। ਇੱਥੇ ਸੈਕਟਰੀ ਤੱਕ ਹੀ ਸੀਮਤ ਰਹਿ ਜਾਂਦਾ, ਉੱਪਰ ਕੋਈ ਹੱਲ ਨਹੀਂ ਹੁੰਦਾ। ਤੇ ਆਪਾਂ ਇਹ ਦਾਨਵ ਸਾਹਿਬ ਤੋਂ ਇਹੀ ਭਰੋਸਾ ਚਾਹੁੰਦੇ ਆ ਕਿ ਸਾਡੀ ਟੀਮ ਨੂੰ ਥਾਪੀ ਦੇ ਕੇ ਸਰਕਾਰ ਤੱਕ ਸਾਡੀ ਮੰਗ ਪਹੁੰਚਾਈ ਜਾਵੇ ਤੇ ਆੜ੍ਹਤੀਆਂ ਨੂੰ ਸੁੱਖ ਦਾ ਸਾਹ ਮਿਲੇ। ਤੇ ਕੋਈ ਵੀ ਅੱਗੋਂ ਤੋਂ ਪਰੇਸ਼ਾਨੀ ਆਉਂਦੀ ਹੈ, ਆਪਾਂ ਡਟ ਕੇ ਨਾਲ ਖੜੇ ਆ, ਉਹਦਾ ਡਟ ਕੇ ਵਿਰੋਧ ਕਰਾਂਗੇ। ਮੈਂ ਇਹੀ ਕਹਿ ਕੇ ਧੰਨਵਾਦ ਕਰਦਾ ਜੀ।